ਠੀਕ ਹੈ ਜੀ।
ਕਥਾ ਕੀਰਤਨ, ਰੱਬ ਦੇ ਘਰ ਦੀਆਂ ਵਿਚਾਰਾਂ ਸਰਵਣ ਕੀਤੀਆਂ ਨੇ। ਅਸਲ ਮੇਂ ਗੱਲ ਤੇ ਇੰਨੀ ਕੁ ਆ, ਮੇਰੀ ਵੀ ਤੇ ਤੁਹਾਡੀ ਵੀ। ਗੱਲ ਕਹਿਣ ਵਾਲਿਆਂ ਦੇ ਤੇ ਗੱਲ ਸੁਣਨ ਵਾਲਿਆਂ ਦੇ ਮੰਨਣ ਵਿੱਚ ਕਿੰਨੀ ਕੁ ਆਉਂਦੀ ਹੈ। ਗੱਲ ਤੇ ਮੰਨਣ ਤੇ ਮਿਟਣੀ ਹੈ, ਮੇਰੀ ਵੀ ਤੇ ਤੁਹਾਡੀ ਵੀ, ਮੁੱਕਣੀ ਤੇ ਉੱਥੇ ਹੀ। ਸ਼ਬਦ ਪੜ੍ਹਿਆ ਆਪਾਂ, ਆਪਾਂ ਰਲ ਮਿਲ ਕੇ ਸੁਣਿਆ, ਨਾਲੇ ਗਾਇਆ। ਰੈਣ ਪਰੌਣੇ ਚਾਰ ਦਿਵਸ ਕੇ ਪਾਹੁਣ ਤੁਮ ਆਏ, ਬਹੁ ਬਿਧ ਆਸ ਬੰਧਾਏ। ਆਇਆ ਤੇ ਕੁਝ ਰੋਜ਼ ਦਾ ਹੀ ਸੀਗਾ ਤੇ ਦਾ
ਸ਼ਾਹੀ ਪਨੀਰ ਜੀ।
ਜ਼ੁਬਾਨ ਕੁਛ ਕਹਿੰਦੀ ਹੈ, ਸਿਮਰਤੀ ਕੁਛ ਕਰਦੀ ਹੈ। ਤੇ ਜਦੋਂ ਸਹਿਜੀ ਉਹ ਕੰਨਾਂ ਨੂੰ ਸ਼ਿੰਗਾਰ ਜਾਂਦਾ ਹੈ, ਤਾਂ ਜ਼ੁਬਾਨ ਦਾ ਸ਼ਿੰਗਾਰਿਆ ਰਸ ਬੜਾ ਜ਼ੁਬਾਨ, ਉਹ ਕੰਨਾਂ ਨੂੰ ਰਸ ਦੇ ਦਿੰਦਾ ਹੈ। ਤੇ ਜਿਸ ਦਿਨ ਹਿਰਦੇ ਦਾ ਸ਼ਿੰਗਾਰਿਆ ਮਿਲਦਾ ਨਾ ਜੀ, ਉਹ ਹਿਰਦੇ ਨੂੰ ਸ਼ਿੰਗਾਰ ਜਾਂਦਾ ਹੈ। ਤਾਂ ਹੀ ਤੇ ਵਾਰ-ਵਾਰ ਸਾਧ ਸੰਗਤ ਬਚਨ ਵਰਤੀਦਾ, ਇਹੋ ਜਿਹੇ ਪਿਆਰਿਆਂ ਦਾ ਮੇਲਾ ਕਰਾਓ, ਜਿਨ੍ਹਾਂ ਕਰਕੇ ਤੁਸੀਂ ਚਿੱਤ ਆਉਂਦੇ ਹੋ। ਭੁਲਾਉਣ ਵਾਲਾ ਤੇ ਜ਼ਮਾਨਾ ਹੀ ਖੜਾ ਹੈ, ਅਸੀਂ ਤੇ ਆਪ ਵੀ ਭੁੱਲੇ ਫਿਰਦੇ ਹਾਂ। ਕਿਰਪਾ ਕਰੋ, ਉਹਨਾਂ ਦਾ ਮੇਲ ਕਰਾਇਓ ਜਿਨ੍ਹਾਂ ਕਰਕੇ ਤੁਹਾਡੀ ਯਾਦ ਭੁੱਲਦੀ ਨਹੀਂ, ਤੁਸੀਂ ਚਿੱਤ ਰਹਿੰਦੇ ਹੋ, ਚਿੱਤ ਵਿੱਚ ਵਸਦੇ ਹੋ। ਅਸਲ ਜਦੋਂ ਮਨ ਦੇ ਨਾਲ ਜ਼ੁਬਾਨ ਸਾਧ ਸੰਗਤ ਸਾਥ ਦੇਣ ਲੱਗ ਪੈਂਦੀ ਹੈ ਨਾ, ਜੁੜ ਜਾਂਦੀ ਹੈ, ਫਿਰ ਇਹੋ ਜਿਹਿਆਂ ਦੀ ਸੰਗਤ ਉੱਤੇ ਰੱਬ ਦੇ ਪਿਆਰੇ, ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਸੇਈ ਪਿਆਰੇ ਮੇਲੋ ਬਾਦਸ਼ਾਹ।
ਇੱਕ ਸਾਈਡ ਤੋਂ, ਸਾਈਡ ਤੋਂ,
ਮਿਲਿਆ ਤੇਰਾ ਨਾਮ ਚਿੱਤ ਆਵੇ, ਸੇਈ ਪਿਆਰੇ ਮੇਲੋ ਬਾਦਸ਼ਾਹ।
ਆ ਜਾਓ ਅੱਗੇ।
ਹੁਕਮ ਮਹਾਰਾਜ ਜੀ ਕਾ ਸਤਿ। ਅੱਜ 31ਵਾਂ ਨਿਰੋਲ ਸੰਤ samagm ਤਪਸਥਾਨ ਸ੍ਰੀ ਸਤਿਗੁਰ ਈਸ਼ਰਦਾਸ ਜੀ ਮਹਾਰਾਜ ਬੰਦੀਛੋੜ ਪੂਬੋਆਣਾ ਵਿਖੇ, ਪਿੰਡ ਘੁੜਿਆਲ, ਤਹਿਸੀਲ ਆਦਮਪੁਰ, ਜ਼ਿਲ੍ਹਾ ਜਲੰਧਰ ਵਿਖੇ ਹੋ ਰਿਹਾ ਹੈ। 18 ਤੇ 19 ਅਪ੍ਰੈਲ ਨੂੰ ਇਹ ਸੰਤ samagm ਹੋ ਰਿਹਾ ਹੈ, ਜਿਸ ਦੇ ਵਿੱਚ ਭਾਰਤ ਵਰਸ਼ ਦੇ ਵਿਭਿੰਨ ਥਾਵਾਂ ਤੋਂ ਸੰਤ ਮਹਾਪੁਰਸ਼ ਆਏ, ਕੀਰਤਨ ਕੀਤਾ, ਆਪਣੇ ਪ੍ਰਵਚਨ ਸੁਣਾਏ, ਸਾਂਝੀਵਾਲਤਾ ਦਾ ਪ੍ਰਚਾਰ ਕੀਤਾ, ਮਨੁੱਖਤਾ ਨੂੰ ਸੇਧ ਦਿੱਤੀ। ਦਸਾਂ ਨੋਹਾਂ ਦੀ ਕਿਰਤ ਕਰੋ, ਵੰਡ ਕੇ ਛਕੋ ਤੇ ਨਾਮ ਜਪੋ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਉਸ ਪਰਮਾਤਮਾ ਦਾ ਨਾਮ ਜਪੀਏ, ਆਪਣੇ ਜੀਵਨ ਨੂੰ ਸਫਲਾ ਕਰੀਏ, ਪਰਉਪਕਾਰ ਕਰੀਏ, ਚੰਗੇ ਕੰਮ ਕਰੀਏ, ਆਪਣਾ ਜੀਵਨ ਨੂੰ ਚੰਗਾ ਬਣਾਈਏ, ਸ਼ੁੱਧ ਭੋਜਨ ਛਕੀਏ, ਸ਼ੁੱਧ ਪਹਿਨਣਾ ਕਰੀਏ। ਸਾਡੇ ਆਚਾਰ ਵਿਚਾਰ ਸ਼ੁੱਧ ਹੋਣੇ ਚਾਹੀਦੇ ਨੇ। ਬੰਦੇ ਆਪਣਾ ਆਪ ਸਵਾਰੋ, ਇਹ ਜੀਵਨ ਹੈ ਚਾਰ ਦਿਹਾੜੇ, ਬਿਨਾ ਭਜਨ ਕਿਉ ਉਮਰ ਗੁਜ਼ਾਰੋ। ਮਨ ਕੋ ਮੈਲ ਲਗੀ ਪਾਪੋਂ ਕੀ, ਜਪ ਨਾਮ ਸਾਫ਼ ਕਰ ਡਾਰੋ। ਜਨਮ ਮਰਨ ਦੁਇ ਦੁਖ ਹੈ ਭਾਰੀ, ਤੁਮ ਗੁਰਮੁਖ ਕੀ ਸਰਨ ਪਧਾਰੋ। ਇਸ ਦੇਹੀ ਕਾ ਮਾਣਕ ਬੰਦੇ, ਛਿਨ ਮੈਂ ਹੋ ਜਾਏ ਛਾਰੋ। ਖਾਲੀ ਹਾਥੋਂ ਜਾਏ ਜਗਤ ਸੇ, ਧੰਦਾ ਪਿਟ ਪਿਟ ਹਾਰੋ। ਬਿਨਾ ਭਜਨ ਛੁਟਕਾਰਾ ਨਾਹੀ, ਤਪ ਧੂਣਾ ਕੋ ਤਨ ਕੋ ਜਾਰੋ। ਕੱਪੜੇ ਰੰਗਿਆਂ ਕਛੂ ਨਹੀਂ ਬਰਨਾ, ਬਿਨਾ ਭਜਨ ਨ ਪਾਰ ਉਤਾਰੋ। ਤੂੰ ਨ ਕਿਸੀ ਕਾ ਕੋਈ ਨ ਤੇਰਾ, ਤੂੰ ਕਰਤਾ ਕਿਸ ਸੇ ਪਿਆਰੋ। ਈਸ਼ਰਦਾਸ ਗਗਨ ਘਰ ਕੋ ਜੋ ਆਵਾਗਮਨ ਨਿਵਾਰੋ। ਮਾਨਸ ਕੀ ਜਾਤ ਸਭੈ ਏਕੇ ਹੀ ਪਹਿਚਾਨਬੋ। ਏਕ ਪਿਤਾ ਏਕਸ ਕੇ ਹਮ ਬਾਰਕ, ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਸਾਰੀ ਮਨੁੱਖਤਾ ਦਾ ਭਲਾ ਕਰੀਏ, ਸਾਰਿਆਂ ਨੂੰ ਆਪਣੇ ਸਮਝੀਏ, ਸਾਰਿਆਂ ਦੇ ਵਿੱਚ ਪਰਮਾਤਮਾ ਦੀ ਜੋਤ ਦੇਖੀਏ। ਇਹੀ ਸਤਿਗੁਰੂ ਈਸ਼ਰਦਾਸ ਜੀ ਮਹਾਰਾਜ ਜੀ ਨੇ ਸਾਰਿਆਂ ਨੂੰ ਸਿੱਖਿਆ ਦਿੱਤੀ ਹੈ। ਅੱਜ ਦੇ ਇਸ ਸੰਤ samagm ਦੀ ਸਮੂਹ ਸਾਧ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਹੋਏ ਸੰਗਤ ਨੂੰ ਵਧਾਈ ਦਿੰਦੇ ਹਾਂ। ਸਤਿਗੁਰ ਆਪਣਾ ਮਿਹਰ ਭਰਿਆ ਹੱਥ ਰੱਖਣ, ਘਰਾਂ 'ਚ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਹੋਵੇ, ਸਾਰੇ ਸ਼ਾਂਤੀ ਦਾ ਵਾਤਾਵਰਨ ਹੋਵੇ। ਬੋਲੋ ਸਤਿਗੁਰੂ ਬੰਦੀਛੋੜ ਮਹਾਰਾਜ ਈਸ਼ਰਦਾਸ ਜੀ ਕੀ ਸਤਿ ਸਾਹਿਬ। ਹੁਕਮ ਮਹਾਰਾਜ ਜੀ ਕਾ ਸਤਿ ਸਾਹਿਬ।